ਪਹਿਲਾਂ ਦੇਸ਼ ਦੇ ਹੋਮ ਮਿਨਿਸਟਰ ਜੀ ਨੇ ਬਾਬਾ ਸਾਹਿਬ ਭੀਮ ਰਾਓ ambedkar ਜੀ ਦੇ ਖਿਲਾਫ ਆਪੱਤੀਜਨਕ ਟਿੱਪਣੀਆਂ ਕੀਤੀਆਂ। ਹੁਣ ਉਸ ਤੋਂ ਬਾਅਦ ਹੁਣ ਉਹਨਾਂ ਦੀ ਸਰਕਾਰ ਬਣਨ ਤੋਂ ਬਾਅਦ ਫੋਟੋਆਂ ਹਟਾ ਦਿੱਤੀਆਂ ਗਈਆਂ। ਇਹ ਤੋਂ ਪਤਾ ਲੱਗਦਾ ਕਿ ਉਹਨਾਂ ਦੇ ਮਨ ਦੇ ਅੰਦਰ ਬਾਬਾ ਸਾਹਿਬ ਪ੍ਰਤੀ ਕੋਈ ਵੀ ਜਿਹੜੀ ਆ ਰਿਸਪੈਕਟ ਹੈ ਨਹੀਂ। ਮੈਂ ਸਮਝਦਾ ਇਹ ਭਾਰਤੀ ਜਨਤਾ ਪਾਰਟੀ ਨੇ ਆਪਣੀ ਖੋਖਲੀ ਸੋਚ ਦਾ ਪ੍ਰਗਟਾਵਾ ਕੀਤਾ ਗਾ। ਉਹਨਾਂ ਨੇ ਜੋ ਬਾਬਾ ਸਾਹਿਬ ਭੀਮ ਰਾਓ ambedkar ਜੀ ਦੇ ਖਿਲਾਫ ਉਹਨਾਂ ਦੀ ਸੋਚ ਆ, ਉਹਦਾ ਪ੍ਰਗਟਾਵਾ ਕੀਤਾ ਗਾ। ਸੋ ਬਾਬਾ ਸਾਹਿਬ ਭੀਮ ਰਾਓ ambedkar ਜੀ ਨੇ ਦੇਸ਼ ਦਾ ਸੰਵਿਧਾਨ ਬਣਾਇਆ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਦੇਸ਼ ਆਜ਼ਾਦ ਕਰਵਾਇਆ। ਦੇਸ਼ ਆਜ਼ਾਦ ਕਰਵਾਉਣ ਲਈ ਉਹਨਾਂ ਨੇ ਆਪਣੀ ਅਦੁੱਤੀ ਜਿਹੜੀ ਆ ਸ਼ਹਾਦਤ ਦਿੱਤੀ ਉਹਨਾਂ ਨੇ। ਆਮ ਆਦਮੀ ਪਾਰਟੀ ਜਿਹੜੀ ਆ ਪੂਰੇ ਦੇਸ਼ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ambedkar ਜੀ ਦੀ ਰਿਸਪੈਕਟ ਨੂੰ ਬਹਾਲ ਕਰਕੇ ਰੱਖੂਗੀ। ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਨਾਲ ਬਿਲਕੁਲ ਅਸੀਂ ਉਹਨਾਂ ਦੀ ਸੋਚ ਦੇ ਨਾਲ ਡਟ ਕੇ ਖੜ੍ਹੇ ਆਂਗੇ।
ਪ੍ਰਤਾਪ ਸਿੰਘ ਬਾਜਵਾ ਲਗਾਤਾਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਤੁਹਾਡੇ ਕਈ MLA ਉਹਨਾਂ ਦੇ ਸੰਪਰਕ ਦੇ ਵਿੱਚ ਨੇ, ਐਡਵਾਂਸ ਬੁਕਿੰਗ ਦਾ ਜ਼ਿਕਰ ਕਰਦੇ ਨਜ਼ਰ ਆ ਰਹੇ।
ਇਹ ਐਡਵਾਂਸ ਬੁਕਿੰਗ ਦਾ ਜ਼ਿਕਰ ਤਾਂ ਕਰ ਰਹੇ ਨੇ ਕਿਉਂਕਿ ਉਹਨਾਂ ਨੇ ਆਪਣਾ ਪਹਿਲਾਂ ਭਰਾ ਭਾਰਤੀ ਜਨਤਾ ਪਾਰਟੀ 'ਚ ਭੇਜ ਕੇ ਆਪਣੀ ਐਡਵਾਂਸ ਬੁਕਿੰਗ ਕਰਵਾਈ ਆ। ਸੋ ਅੱਜ ਉਹਨਾਂ ਕੋਲ ਕੋਈ ਮੁੱਦਾ ਨਹੀਂ ਸੀ ਵਿਧਾਨ ਸਭਾ 'ਚ ਬੋਲਣ ਲਈ, ਤਾਂ ਇਸੇ ਗੱਲ ਕਰਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਇਸ ਤਰ੍ਹਾਂ ਦਾ ਉਹਨਾਂ ਨੇ ਕੂੜ ਪ੍ਰਚਾਰ ਕੀਤਾ ਜਿਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈਗੀ। ਸੋ ਸਾਡੀ ਪਾਰਟੀ ਦਾ ਤਾਂ ਪਰਿਵਾਰ ਵੱਧ ਰਿਹਾ ਹੈਗਾ, ਇਹ ਤਾਂ ਉਹਨਾਂ ਦੀ ਪਾਰਟੀ ਆ। ਉਹਨੂੰ ਪੁੱਛ ਲਓ ਕਿ ਜਿਹੜੇ ਤੁਹਾਡੇ 16-17 ਵਿਧਾਇਕ ਨੇ, ਉਹਨਾਂ ਚੋਂ ਕਿੰਨੇ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਜਾਣ ਲਈ ਤਿਆਰ ਨੇ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਬਣ ਗਈ ਹੈ। ਸਰਕਾਰ ਬਣਨ ਤੋਂ ਬਾਅਦ BJP ਨੇ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਦੀ photo ਹਟਾ ਕੇ ਪ੍ਰਧਾਨ ਮੰਤਰੀ ਨਰਿੰਦਰ modi ਹੋਣਾ ਦੀ photo ਲਾਈ ਹੈ, ਜਿਸ ਬਾਰੇ ਟਵੀਟ ਅਰਵਿੰਦ ਕੇਜਰੀਵਾਲ ਹੋਣਾ ਨੇ ਕੀਤਾ। ਤਾਂ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਫਾਈਨਾਂਸ ਮਿਨਿਸਟਰ ਪੰਜਾਬ ਹਰਪਾਲ ਸਿੰਘ ਚੀਮਾ ਨੇ। ਚੀਮਾ ਸਾਹਿਬ, ਜੋ ਇਹ ਤਸਵੀਰਾਂ ਹਟਾਈਆਂ ਗਈਆਂ ਹੈਗੀਆਂ ਨੇ, ਹਾਲਾਂਕਿ ਪੰਜਾਬ ਦੇ ਵਿੱਚ ਵੀ ਜੋ ਤੁਹਾਡੀ ਸਰਕਾਰ ਆਈ, ਤੁਸੀਂ ਬਾਬਾ ਸਾਹਿਬ ਤੇ ਹੋਰ ਇਹ ਤਸਵੀਰਾਂ ਆਪਣੇ ਦਫ਼ਤਰਾਂ ਦੇ ਵਿੱਚ ਲਾਈਆਂ ਹੋਈਆਂ ਸੀ, ਕਿਵੇਂ ਦੇਖਦੇ ਜੋ ਇਹ ਸਿਆਸਤ?
ਮੈਂ ਸਮਝਦਾ ਇਹ ਭਾਰਤੀ ਜਨਤਾ ਪਾਰਟੀ ਨੇ ਆਪਣੀ ਖੋਖਲੀ ਸੋਚ ਦਾ ਪ੍ਰਗਟਾਵਾ ਕੀਤਾ ਗਾ। ਉਹਨਾਂ ਨੇ ਜੋ ਬਾਬਾ ਸਾਹਿਬ ਭੀਮ ਰਾਓ ambedkar ਜੀ ਦੇ ਖਿਲਾਫ ਉਹਨਾਂ ਦੀ ਸੋਚ ਆ, ਉਹਦਾ ਪ੍ਰਗਟਾਵਾ ਕੀਤਾ ਗਾ। ਸੋ ਬਾਬਾ ਸਾਹਿਬ ਭੀਮ ਰਾਓ ambedkar ਜੀ ਨੇ ਦੇਸ਼ ਦਾ ਸੰਵਿਧਾਨ ਬਣਾਇਆ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਦੇਸ਼ ਆਜ਼ਾਦ ਕਰਵਾਇਆ। ਦੇਸ਼ ਆਜ਼ਾਦ ਕਰਵਾਉਣ ਲਈ ਉਹਨਾਂ ਨੇ ਆਪਣੀ ਅਦੁੱਤੀ ਜਿਹੜੀ ਆ ਸ਼ਹਾਦਤ ਦਿੱਤੀ ਉਹਨਾਂ ਨੇ। ਸੋ ਮੈਂ ਸਮਝਦਾ ਇਹ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਆ। ਪਹਿਲਾਂ ਦੇਸ਼ ਦੇ ਹੋਮ ਮਿਨਿਸਟਰ ਜੀ ਨੇ ਬਾਬਾ ਸਾਹਿਬ ਭੀਮ ਰਾਓ ambedkar ਜੀ ਦੇ ਖਿਲਾਫ ਆਪੱਤੀਜਨਕ ਟਿੱਪਣੀਆਂ ਕੀਤੀਆਂ। ਹੁਣ ਉਸ ਤੋਂ ਬਾਅਦ ਹੁਣ ਉਹਨਾਂ ਦੀ ਸਰਕਾਰ ਬਣਨ ਤੋਂ ਬਾਅਦ ਫੋਟੋਆਂ ਹਟਾ ਦਿੱਤੀਆਂ ਗਈਆਂ। ਇਹ ਤੋਂ ਪਤਾ ਲੱਗਦਾ ਕਿ ਉਹਨਾਂ ਦੇ ਮਨ ਦੇ ਅੰਦਰ ਬਾਬਾ ਸਾਹਿਬ ਪ੍ਰਤੀ ਕੋਈ ਵੀ ਜਿਹੜੀ ਆ ਰਿਸਪੈਕਟ ਹੈ ਨਹੀਂ। ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਪੂਰੇ ਦੇਸ਼ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ambedkar ਜੀ ਦੀ ਰਿਸਪੈਕਟ ਨੂੰ ਬਹਾਲ ਕਰਕੇ ਰੱਖੂਗੀ। ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਨਾਲ ਬਿਲਕੁਲ ਅਸੀਂ ਉਹਨਾਂ ਦੀ ਸੋਚ ਦੇ ਨਾਲ ਡਟ ਕੇ ਖੜ੍ਹੇ ਆਂਗੇ। ਪਰ ਲੇਕਿਨ ਅੱਜ ਦੇਸ਼ ਦੇ ਸੰਵਿਧਾਨ ਨੂੰ ਜੇ ਖਤਰਾ ਗਾ ਤਾਂ ਉਹ ਭਾਰਤੀ ਜਨਤਾ ਪਾਰਟੀ ਦੇ ਹੱਥਾਂ 'ਚੋਂ ਖਤਰਾ ਗਾ।
ਅਰਵਿੰਦ ਕੇਜਰੀਵਾਲ ਜੀ ਕਹਿ ਰਹੇ ਨੇ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਦੀ ਬੇਸ਼ੱਕ photo ਲਗਾ ਲੈਣ, ਮਤਲਬ ਨਾਲ ਬਾਬਾ ਸਾਹਿਬ ਦੀ photo ਨਾ ਹਟਾਉਣ। ਕੀ ਇਹ photo ਲਗਾਉਣ ਤੇ ਹਟਾਉਣ ਦੀ ਸਿਆਸਤ ਹੀ ਹੈ ਸਿਰਫ ਜਾਂ ਫਿਰ ਕੋਈ ਹੋਰ ਚੀਜ਼ ਦਿਖਦੀ ਹੈ ਤੁਹਾਨੂੰ?
ਦੇਖੋ, ਦੇਸ਼ ਜਾਣਦਾ ਕਿ ਦੱਬੇ ਕੁਚਲੇ ਲੋਕਾਂ ਨੂੰ, ਜਿਹੜੇ ਹਾਸ਼ੀਏ ਤੇ ਜਿਨ੍ਹਾਂ ਦੀ ਜ਼ਿੰਦਗੀ ਸੀ, ਜਿਹੜੇ ਪੜ੍ਹਾਈ ਤੋਂ ਵਾਂਝੇ ਸੀ, ਜਿਹੜੇ ਆਰਥਿਕਤਾ ਜਿਨ੍ਹਾਂ ਦੇ ਪੱਲੇ ਨਹੀਂ ਸੀ, ਜਿਨ੍ਹਾਂ ਨੂੰ ਛੂਆਛਾਤ ਕੀਤੀ ਜਾਂਦੀ ਸੀ, ਜਿਨ੍ਹਾਂ ਨੂੰ ਦਰਕਿਨਾਰ ਕਰਕੇ ਰੱਖਿਆ ਜਾਂਦਾ ਸੀਗਾ, ਜੇ ਬਾਬਾ ਸਾਹਿਬ ਭੀਮ ਰਾਓ ambedkar ਜੀ ਉਹਨਾਂ ਨੂੰ ਸੰਵਿਧਾਨਿਕ ਹੱਕ ਦਿਵਾਏ, ਉਹਨਾਂ ਨੂੰ ਵੋਟ ਦਾ ਹੱਕ ਦਿਵਾਇਆ, ਪਰ ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਆ ਫਿਰ ਉਸੇ ਜਗ੍ਹਾ ਤੇ ਦਲਿਤਾਂ ਨੂੰ ਧੱਕਣਾ ਚਾਹੁੰਦੀ ਆ, ਉਸੇ ਜਗ੍ਹਾ ਦਲਿਤਾਂ ਨੂੰ ਲੈ ਕੇ ਜਾਣਾ ਚਾਹੁੰਦੀ ਆ। ਤਾਂ ਮੈਂ ਸਮਝਦਾ ਦੇਸ਼ ਦੇ ਦਲਿਤ ਜਿਹੜੇ ਨੇ ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਭਾਰਤੀ ਜਨਤਾ ਪਾਰਟੀ ਜਵਾਬ ਦੇਣਗੇ ਇਹਦਾ।
ਅੱਜ ਹਾਊਸ ਦੇ ਵਿੱਚ ਵੀ ਤੇ ਲਗਾਤਾਰ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਲਗਾਤਾਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਤੁਹਾਡੇ ਕਈ MLA ਉਹਨਾਂ ਦੇ ਸੰਪਰਕ ਦੇ ਵਿੱਚ ਨੇ, ਐਡਵਾਂਸ ਬੁਕਿੰਗ ਦਾ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ।
ਕਿਉਂਕਿ ਇਹ ਐਡਵਾਂਸ ਬੁਕਿੰਗ ਦਾ ਜ਼ਿਕਰ ਤਾਂ ਕਰ ਰਹੇ ਨੇ ਕਿਉਂਕਿ ਉਹਨਾਂ ਨੇ ਆਪਣਾ ਪਹਿਲਾਂ ਭਰਾ ਭਾਰਤੀ ਜਨਤਾ ਪਾਰਟੀ 'ਚ ਭੇਜ ਕੇ ਆਪਣੀ ਐਡਵਾਂਸ ਬੁਕਿੰਗ ਕਰਵਾਈ ਆ। ਪਿੱਛੇ ਜੇ ਬੰਗਲੌਰ ਜਾ ਕੇ ਉਹਨਾਂ ਨੇ ਉੱਥੇ ਜਾ ਕੇ ਆਪਣੀ ਇੰਟਰਵਿਊ ਦੇ ਕੇ ਆਏ ਨੇ ਭਾਰਤੀ ਜਨਤਾ ਪਾਰਟੀ। ਤੁਹਾਡੇ ਯਾਦ ਹੋਊਗਾ, ਮੀਡੀਆ ਨੇ ਬਹੁਤ ਵੱਡੀਆਂ ਖਬਰਾਂ ਕੀਤੀਆਂ ਸੀ ਪਿੱਛੇ ਜੇ ਕਿ ਬਾਜਵਾ ਸਾਹਿਬ ਸਿਰਫ ਸਿਕਿਉਰਿਟੀ ਲੈਣ ਲਈ ਭਾਰਤੀ ਜਨਤਾ ਪਾਰਟੀ ਜਾ ਰਹੇ ਨੇ ਕਿ Z+ security ਮਿਲ ਜੇ, ਮੇਰੀ ਟੌਰ ਬਣੀ ਰਹੇ। ਉਹ ਤਾਂ ਇਸ ਤਰ੍ਹਾਂ ਦਾ ਗੱਲਾਂ ਨਾਲ ਉਹ ਸੰਬੰਧ ਰੱਖਦੇ ਨੇਗੇ। ਸੋ ਅੱਜ ਉਹਨਾਂ ਕੋਲ ਕੋਈ ਮੁੱਦਾ ਨਹੀਂ ਸੀ ਵਿਧਾਨ ਸਭਾ 'ਚ ਬੋਲਣ ਲਈ, ਤਾਂ ਇਸੇ ਗੱਲ ਕਰਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਇਸ ਤਰ੍ਹਾਂ ਦਾ ਉਹਨਾਂ ਨੇ ਕੂੜ ਪ੍ਰਚਾਰ ਕੀਤਾ ਜਿਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈਗੀ। ਆਮ ਆਦਮੀ ਪਾਰਟੀ ਦੇ ਸਾਰੇ MLA ਡਟ ਕੇ ਅਰਵਿੰਦ ਕੇਜਰੀਵਾਲ ਜੀ ਦੇ ਨਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਖੜ੍ਹੇ। ਸਾਡੇ ਕੋਲ ਤਾਂ ਹਰ ਰੋਜ਼ ਕੋਈ ਨਾ ਕੋਈ ਨਵਾਂ ਨੌਜਵਾਨ ਨੇਤਾ ਆਮ ਆਦਮੀ ਪਾਰਟੀ ਸ਼ਾਮਲ ਹੋ ਰਿਹਾ। ਕੱਲ੍ਹ ਵੀ ਹੋਏ, ਅੱਜ ਵੀ ਹੋਏ, ਹਰ ਰੋਜ਼ ਸ਼ਾਮਲ ਹੋ ਰਹੇ ਨੇਗੇ। ਸੋ ਸਾਡੀ ਪਾਰਟੀ ਦਾ ਤਾਂ ਪਰਿਵਾਰ ਵੱਧ ਰਿਹਾ ਹੈਗਾ, ਇਹ ਤਾਂ ਉਹਨਾਂ ਦੀ ਪਾਰਟੀ ਆ। ਉਹਨੂੰ ਪੁੱਛ ਲਓ ਕਿ ਜਿਹੜੇ ਤੁਹਾਡੇ 16-17 ਵਿਧਾਇਕ ਨੇ, ਉਹਨਾਂ ਚੋਂ ਕਿੰਨੇ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਜਾਣ ਲਈ ਤਿਆਰ ਨੇ, ਕਿੰਨਾਂ ਨੂੰ ਤੁਸੀਂ ਸਸਪੈਂਡ ਕਰ ਰੱਖਿਆ ਹੈਗਾ। ਸੋ ਇਹ ਤਾਂ ਉਹ ਦੱਸ ਸਕਦੇ ਨੇ, ਪਰ ਲੇਕਿਨ ਅਸੀਂ ਸਾਰੇ ਇਕਜੁੱਟ ਆ, ਇੱਕ ਮੁੱਠ ਆ।
Cheema ਸਾਹਿਬ, ਇੱਕ ਸੂਬੇ ਦੇ ਵਿੱਚ ਜੋ ਹੈ ਵਿਰੋਧੀ ਧਿਰ ਕਈ ਸਵਾਲ ਚੁੱਕ ਰਹੀ ਹੈ। ਜੇ ਡਿਪੋਰਟੇਸ਼ਨ ਮੁੱਦੇ 'ਤੇ ਗੱਲ ਕਰੀਏ, ਫਰਜ਼ੀ ਟਰੈਵਲ ਏਜੰਟਾਂ ਨੂੰ ਲੈ ਕੇ ਕੋਈ ਕੰਕਰੀਟ ਪੋਲਿਸੀ ਜਾਂ ਕੋਈ ਅਜਿਹਾ ਪਲਾਨ ਬਣਾ ਰਹੇ ਹੋ ਕਿ ਜੋ ਇਹਨਾਂ ਦੀਆਂ ਬੈਂਕ ਗਰੰਟੀਆਂ ਨੇ ਉਹ ਕਰੋੜਾਂ 'ਚ ਹੋਣ, ਕਿਉਂਕਿ ਬਹੁਤ ਸਾਰੇ ਫਰਜ਼ੀ ਟਰੈਵਲ ਏਜੰਟਾਂ ਕਰਕੇ ਹੀ ਇਹ ਸਾਰਾ ਜਿਹੜਾ ਹੈਗਾ ਮਾਹੌਲ ਬਣਿਆ ਹੋਇਆ ਹੈਗਾ, ਲਗਾਤਾਰ ਲੁੱਟ ਰਹੇ ਨੇ ਪ੍ਰਵਾਸੀ।
ਦੇਖੋ, ਅਸੀਂ ਤਾਂ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਬਾਹਰ ਜਾਣਾ ਚਾਹੁੰਦੇ ਨੇ, ਜਾਂ ਪੜ੍ਹਾਈ ਦੇ ਮਾਧਿਅਮ ਰਾਹੀਂ ਜਾਂ ਕੰਮ ਦੇ ਮਾਧਿਅਮ ਰਾਹੀਂ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਬਿਲਕੁਲ ਜਿਹੜੇ ਉਹ ਟਰੈਵਲ ਏਜੰਟ ਜਿਹੜੇ ਸਰਕਾਰ ਕੋਲ ਰਜਿਸਟਰਡ ਉਹਨਾਂ ਰਾਹੀਂ ਜਾਇਆ ਜਾਵੇ। ਜਿਹੜੇ ਫਰਜ਼ੀ ਟਰੈਵਲ ਏਜੰਟ ਤੇ ਉਹ ਕਿਤੇ ਨਾ ਕਿਤੇ ਗੁੰਮਰਾਹ ਕਰਦੇ ਨੇਗੇ ਲੋਕਾਂ ਨੂੰ, ਨੌਜਵਾਨਾਂ ਨੂੰ ਗੁੰਮਰਾਹ ਕਰਦੇ ਨੇਗੇ। ਸੋ ਅਸੀਂ ਤਾਂ ਜਿੱਥੇ ਫਰਜ਼ੀ ਏਜੰਟ ਸਾਡੇ ਸਾਹਮਣੇ ਆਉਂਦਾ ਗਾ ਜਾਂ ਡਿੱਕੇ ਚੜ੍ਹਦਾ, ਉਹਦੇ ਖਿਲਾਫ ਮੁਕੱਦਮਾ ਵੀ ਦਰਜ ਹੋ ਰਿਹਾ, ਜੇਲ੍ਹਾਂ 'ਚ ਵੀ ਡੱਕ ਰਿਹਾ ਔਰ ਪ੍ਰਾਪਰਟੀਆਂ ਵੀ ਉਹਨਾਂ ਦੀ ਅਟੈਚ ਕਰ ਰਹੇ ਹੈਗੇ ਅਸੀਂ।
ਪਰ ਇਹਨਾਂ ਦੀਆਂ ਫੀਸਾਂ ਬਹੁਤ ਨਿਗੂਣੀਆਂ ਨੇ। ਇੱਕ ਲਾਇਸੈਂਸ 'ਤੇ ਠੱਗੀ ਮਾਰ ਲੈਂਦਾ, ਉਹ 20 ਲਾਇਸੈਂਸ ਹੋਰ ਬਣਵਾ ਲੈਂਦਾ। ਦੇਖਣ ਨੂੰ ਇਹ ਵੀ ਆਇਆ ਕਿ ਕਈ ਪ੍ਰਵਾਸੀਆਂ ਦੇ ਨਾਮ 'ਤੇ ਲਾਇਸੈਂਸ ਇਸ਼ੂ ਹੋਏ ਨੇ। ਗਰਾਊਂਡ ਲੈਵਲ 'ਤੇ ਪੁਲਿਸਿੰਗ ਜਿਹੜੀ ਹੈਗੀ ਹੈ, ਐਡਮਿਨਿਸਟ੍ਰੇਸ਼ਨ ਲੈਵਲ 'ਤੇ, ਉਹ ਸਹੀ ਤਰੀਕੇ ਨਾਲ ਵਰਕਿੰਗ ਨਹੀਂ ਹੋ ਰਹੀ।
ਬਿਲਕੁਲ ਤੁਸੀਂ ਅੱਛਾ ਜਿਹੜਾ ਪੁਆਇੰਟ ਚੱਕਿਆ ਗਿਆ। ਮੈਂ NRI ਸਾਡੇ ਮਿਨਿਸਟਰ ਕੁਲਦੀਪ ਧਾਲੀਵਾਲ ਜੀ ਨਾਲ ਗੱਲ ਕਰੂੰਗਾ ਕਿ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਵੀ ਗੈਰ ਕਾਨੂੰਨੀ ਕੋਈ ਢੰਗ ਨਾਲ ਕੰਮ ਕਰ ਰਹੇ ਨੇ ਜਾਂ ਗੈਰ ਕਾਨੂੰਨੀ ਜਿਹੜਾ ਲਾਇਸੈਂਸ ਬਣਾਇਆ ਹੋਇਆ ਹੈਗਾ। ਅਸੀਂ ਹੁਣ ਵੀ ਮੈਂ ਦੇਖਿਆ ਬਹੁਤ ਸਾਰੇ ਲਾਇਸੈਂਸ ਜਿਹੜੇ ਰੱਦ ਕੀਤੇ ਨੇਗੇ। ਲਗਾਤਾਰ ਉਹਨਾਂ ਦੀ ਹਰੇਕ 6 ਮਹੀਨਿਆਂ ਬਾਅਦ ਉਹਨਾਂ ਦੀ ਵੈਰੀਫਿਕੇਸ਼ਨ ਹੁੰਦੀ ਆ ਔਰ ਸਾਡਾ GST department ਵੀ, ਅਸੀਂ ਤਾਂ ਉਹਦੇ ਰਾਹੀਂ ਵੀ ਵੈਰੀਫਿਕੇਸ਼ਨ ਕਰਾਉਣੇ ਤਾਂ ਕਿ ਕਿਤੇ ਵੀ ਨਾ ਟੈਕਸ ਦੀ ਠੱਗੀ ਵੱਜੇ, ਨਾ ਹੀ ਉਹ ਸਾਡੇ ਬੱਚਿਆਂ ਨੂੰ ਗੁੰਮਰਾਹ ਕਰ ਸਕਣ।
ਜੀ, ਬਹੁਤ ਬਹੁਤ ਸ਼ੁਕਰੀਆ।
ਤਾਂ ਇਹ ਸਨ ਸਾਡੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਦਿੱਲੀ ਦੇ ਵਿੱਚ ਜੋ ਭਾਜਪਾ ਹੁਣ ਬਾਬਾ ਸਾਹਿਬ ਦੀਆਂ ਤਸਵੀਰਾਂ ਹਟਾ ਰਹੀਆਂ ਨੇ, ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਦਬੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਹੋਰ ਦਬਾਉਣ ਦਾ ਕੰਮ ਭਾਜਪਾ ਸਰਕਾਰ ਕਰ ਰਹੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।